NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਿਆਰੇ ਪੰਜਾਬੀਆਂ ਨੂੰ ਬਾਲਮੁਕੰਦ ਸ਼ਰਮਾ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਪੰਜਾਬ ਰਾਜ ਕਾਨੂੰਨੀ ਸੇਵਾਵਾਂ ਦੀ ਨਵਾਂਸ਼ਹਿਰ ਇਕਾਈ ਵੱਲੋਂ 24 ਮਈ 2025 ਨੂੰ ਕੌਮੀ ਲੋਕ ਅਦਾਲਤ ਲਗਾਈ ਜਾਵੇਗੀ। ਸੋ ਜਿਹੜੀ 10 ਮਈ ਨੂੰ ਸ਼ਡਿਊਲਡ ਸੀ, ਇਸ ਵਾਰ ਉਹ 24 ਮਈ ਨੂੰ ਜ਼ਿਲ੍ਹਾ ਕਚਹਿਰੀ ਲੱਗੇਗੀ। ਆਪ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਮਸਲੇ ਲੈ ਕੇ ਕੌਮੀ ਲੋਕ ਅਦਾਲਤ 'ਚ ਭਾਗ ਲੈ ਕੇ ਆਪਣਾ ਲਾਭ ਉਠਾਓ। ਬਹੁਤ ਬਹੁਤ ਧੰਨਵਾਦ।
ਜੈ ਬਾਬੇ ਦੀ, ਸਾਰੇ ਭਗਤਾਂ ਨੂੰ ਜੈ ਬਾਬੇ ਦੀ। ਕੁਛ ਕਾਰਨਾਂ ਵਸ਼ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਯਾਤਰਾ ਸਾਨੂੰ ਅੱਗੇ ਪੈਂਡਿੰਗ ਕਰਨੀ ਪੈ ਗਈ ਸੀ, ਅੱਗੇ ਕੁਛ ਦਿਨ ਵਧਾਉਣੇ ਪੈ ਗਏ ਸੀ। ਜੋ ਕੁਛ ਘਟਨਾ ਦੁਰਘਟਨਾ ਹੋਈਆਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਹੁਣ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜ੍ਹੇ ਜਿਹੇ ਦਿਨ ਸੁਧਰ ਗਏ ਨੇ। ਹੁਣ ਆਪਾਂ ਯਾਤਰਾ 30, 31 ਮਈ, 1 ਜੂਨ, 30, 31 ਮਈ ਤੇ 1 ਜੂਨ ਨੂੰ ਆਪਾਂ ਨਿਰਧਾਰਿਤ ਕੀਤੀ ਹੈ। ਸੋ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਬਈ ਜੋ ਕੁਛ ਹੋਏਗਾ ਉਹ ਉਸ ਤਰ੍ਹਾਂ ਹੀ, ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ। ਸਵੇਰੇ 8 ਵਜੇ ਆਪਾਂ ਜਾਣਾ ਹੈ। ਠੀਕ, ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ। ਜੇ ਤੁਸੀਂ ਸਾਰੇ ਇੱਕ ਦੂਜੇ ਨੂੰ, ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ, ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ ਕਿ ਵੀ ਇਸ ਤਰ੍ਹਾਂ ਕਿ ਆਹ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ 30, 31 ਮਈ ਤੇ 1 ਜੂਨ ਨੂੰ। ਲਾਡੀ ਨੇ ਮੈਸੇਜ ਵੀ ਪਾ ਦਿੱਤਾ ਹੈ। ਤੋ ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ। ਸਾਰਿਆਂ ਨੂੰ ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਬਾਬਾ ਪੁੰਨਹਰੀ ਸਾਰਿਆਂ ਦੇ ਅਪਾਰ ਕਿਰਪਾ ਬਣਾਏ ਰੱਖੇ। ਜੈ।
18/5/2025 ਨੂੰ ਗ੍ਰਾਮ ਪੰਚਾਇਤ ਮਹਾਲੋਂ ਦੀ ਮੀਟਿੰਗ ਸਰਪੰਚ ਦੀ ਨਛੱਤਰ ਕੌਰ ਦੀ ਪ੍ਰਧਾਨਗੀ ਹੇਠ ਹੋਈ ਅਤੇ ਲਿਖੀ ਕਾਰਵਾਈ ਕੀਤੀ ਗਈ। ਇਹ ਹੈ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਅਤੇ ਚਿੱਟੇ ਦੀਆਂ ਘਟਨਾਵਾਂ ਨੂੰ ਰੋਕਣ ਲਈ ਪੰਚਾਇਤ ਦੀ ਜ਼ਰੂਰੀ ਮੀਟਿੰਗ ਬੁਲਾਈ ਗਈ। ਅੱਜ ਐਤਵਾਰ ਛੁੱਟੀ ਹੋਣ ਕਾਰਨ ਪੰਚਾਇਤ ਸਕੱਤਰ ਉਪਲਬਧ ਨਾ ਹੋਣ ਕਾਰਨ ਕਾਰਵਾਈ ਲਿਖਣ ਦਾ ਅਧਿਕਾਰ ਪੰਚ ਸ੍ਰੀ ਨਛੱਤਰ ਰਾਮ ਨੂੰ ਦਿੱਤਾ ਗਿਆ ਜਾਂਦਾ ਹੈ। ਮਤਾ ਪਾਸ ਹੋਇਆ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜੇਕਰ ਪਿੰਡ ਦਾ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਜਾਂ ਕਰਦਾ ਫੜਿਆ ਜਾਂਦਾ ਹੈ, ਤਾਂ ਪੰਚਾਇਤ ਦਾ ਕੋਈ ਵੀ ਮੈਂਬਰ ਤੇ ਨੰਬਰਦਾਰ ਉਹਨਾਂ ਦੇ ਹੱਕ ਵਿੱਚ ਨਹੀਂ ਜਾਵੇਗਾ। ਅਤੇ ਜੇਕਰ ਕੋਈ ਵੀ ਵਿਅਕਤੀ ਚੋਰੀ ਕਰਦਾ ਜਾਂ ਚੋਰੀ ਦੇ ਕੇਸ ਵਿੱਚ ਫੜਿਆ ਜਾਂਦਾ ਹੈ, ਤਾਂ ਪੰਚਾਇਤ ਦਾ ਕੋਈ ਵਿਅਕਤੀ ਜਾਂ ਮੈਂਬਰ, ਪਿੰਡ ਦਾ ਨੰਬਰਦਾਰ ਉਹਨਾਂ ਦੀ ਜ਼ਮਾਨਤ ਕਰਾਉਣ ਵਿੱਚ ਹੱਕ ਵਿੱਚ ਨਹੀਂ ਜਾਵੇਗਾ। ਪੰਚਾਇਤ ਵੱਲੋਂ, ਨੰਬਰਦਾਰ ਵੱਲੋਂ ਨਸ਼ਾ ਨੂੰ
ਮੈਂ ਮਹਿਤਾਬ ਅਹਿਮਦ ਕਾਦਰੀ, ਜਿਹੜਾ ਹਜ਼ਰਤ ਦਰਬਾਰ ਪੰਜ ਪੀਰ ਦਾ ਮੇਲਾ, ਸਾਲਾਨਾ ਜੋੜ ਮੇਲਾ 4 ਤੇ 5 ਜੂਨ ਨੂੰ। 4 ਜੂਨ ਨੂੰ ਆਏ ਹੋਏ ਫੇਮਸ ਕਵਾਲ ਬੰਟੀ ਕਵਾਲ, ਇਸਰਤ ਕਵਾਲ ਤੇ ਸਨਾ ਕਵਾਲ ਜੀ। ਤੇ 5 ਜੂਨ ਨੂੰ ਸਰਦਾਰ ਅਲੀ ਤੇ
ਲਜਪਾਲ ਦੁਆਰਾ ਮੇਰੇ ਗੌਸ ਪੀਰ ਦਾ, ਲਜਪਾਲ ਦੁਆਰਾ ਗੌਸ ਪਾਕ ਜੀ ਦਾ, ਇੱਥੇ ਲੇਖ ਲਿਖਾਏ ਜਾਂਦੇ ਨੇ। ਇਹ ਤਾਂ ਪਲ ਵਿੱਚ ਝੋਲੀਆਂ ਭਰ ਦੇਂਦਾ, ਇੱਥੇ ਉਜੜੇ ਵਸਾਏ ਜਾਂਦੇ ਨੇ। ਹੋ ਸਜਿਆ ਏ ਅੱਜ ਦਰਬਾਰ ਤੇਰਾ, ਸਜਿਆ ਏ ਅੱਜ ਦਰਬਾਰ ਤੇਰਾ, ਹੋ ਜਾਵੇ ਅੱਜ ਬੇੜਾ ਪਾਰ ਤੇਰਾ, ਹੋ ਜਾਵੇ ਅੱਜ ਬੇੜਾ ਪਾਰ ਤੇਰਾ। ਅੱਜ ਮੇਲਾ ਹੈ ਗੌਸ ਪੀਰ ਦਾ, ਅੱਜ ਮੇਲਾ ਹੈ ਗੌਸ ਪੀਰ ਦਾ, ਸਦਕੇ ਜਾਵਾਂ ਮੈਂ ਲੱਖ ਵਾਰੀ। ਬਿਸਮਿੱਲਾਹ ਕਰਾਂ।
वो तमन्ना, वो तमन्ना तुम्ही को।
ਓ ਸਾਡਾ ਕੀ ਏ ਫਕਰਾਂ ਦਾ, ਸਾਰੀ ਜ਼ਿੰਦਗੀ ਗੁਲਾਮ ਰਹਿਣਾ ਤੇਰੇ। ਜੈ ਹੋ, ਜੈ ਹੋ। ਓ ਸਾਡਾ ਕੀ ਏ ਫਕਰਾਂ ਦਾ, ਸਾਰੀ ਜ਼ਿੰਦਗੀ ਗੁਲਾਮ।
ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੇਰੇ ਨਾਲ ਜੁੜੇ ਹੋਏ ਜਿੰਨੇ ਵੀ ਸੱਜਣ ਮਿੱਤਰ, ਜਿੰਨੇ ਵੀ ਰਿਸ਼ਤੇ ਨੇ, ਉਹਨਾਂ ਸਾਰਿਆਂ ਹਮੇਸ਼ਾ ਬਾਬਾ ਜੀ ਵਧੀਆ ਮਨੋਕਾਮਨਾਵਾਂ।
ਜੈ ਬਾਬੇ ਦੀ ਜੀ। ਬਾਬਾ ਜੀ ਦੀ ਢਲਾਈਆਂ ਪਹੁੰਚ ਗਏ ਜੀ ਸਾਡੀ ਸੰਗਤ। ਲਓ ਜੀ।
ਤੁਸੀਂ ਕਿੱਥੇ ਹੋ?
ਅਸੀਂ ਬਾਬੇ ਦੀ
ਦਿਖਾ ਰਹੇ ਹਾਂ ਜੀ ਤੁਹਾਨੂੰ ਸ਼ਾਹ ਤਲਾਈ, ਬਾਬਾ ਜੀ ਦੀ ਨਗਰੀ ਸ਼ਾਹ ਤਲਾਈ। ਕਰੋ ਦਰਸ਼ਨ ਜੀ। ਲਓ ਜੀ, ਸ਼ਾਹ ਤਲਾਈ ਆ ਗਈ ਜੀ। ਸ਼ਾਹ ਤਲਾਈਆਂ, ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੋਗੀ ਨਾਮ ਦੇ ਵਪਾਰੀ ਰੰਗ ਚੜ੍ਹੀ ਜਾਂਦੇ ਨੇ, ਰੰਗ ਚੜ੍ਹੀ ਜਾਂਦੇ ਨੇ ਤੇ ਸਭ ਤਰੀ ਜਾਂਦੇ ਨੇ। ਤੇਰੇ ਨਾਮ ਦੇ, ਜੋਗੀ ਨਾਮ ਦੇ, ਤੇਰੇ ਨਾਮ ਦੇ ਵਪਾਰੀ ਰੰਗ ਚੜ੍ਹੀ ਜਾਂਦੇ ਨੇ।
ਜੈਕਾਰਾ ਸ਼ਾਹ ਤਲਾਈਆਂ ਵਾਲੇ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਚੌਂਕ ਆ ਗਿਆ ਜੀ ਸ਼ਾਹ ਤਲਾਈਆਂ। ਇੱਕ ਪਾਸੇ ਕਰੋਨਾ ਝਾੜੀ ਆ ਤੇ ਦੂਜੇ ਪਾਸੇ ਲੱਸੀ ਰੋਟੀ ਮੰਗਦਾ।
ਨਾਲ ਗੁਰਾਂ ਦੇ ਸੱਚੇ ਦਿਲ ਤੋਂ, ਪ੍ਰੀਤ ਜਿਨ੍ਹਾਂ ਨੇ ਲਾਈ, ਹਰ ਵੇਲੇ ਨੇ ਗੁਰੂ ਉਹਨਾਂ ਦੇ ਰਹਿੰਦੇ ਆਪ ਸਹਾਈ। ਹਰ ਵੇਲੇ ਨੇ ਗੁਰੂ ਉਹਨਾਂ ਦੇ ਰਹਿੰਦੇ ਆਪ ਸਹਾਈ। ਬਾਹੋਂ ਫੜ ਫੜ, ਬਾਹੋਂ ਫੜ ਫੜ, ਬਾਹੋਂ ਫੜ ਫੜ ਪਾਰ ਵੇਖੋ ਕਰੀ ਜਾਂਦੇ ਨੇ। ਤੇਰੇ ਨਾਮ ਦੇ ਵਪਾਰੀ ਰੰਗ ਚੜ੍ਹੀ ਜਾਂਦੇ ਨੇ। ਵਿੱਚ ਵਿਦੇਸ਼ਾਂ ਦੇ ਜੋ ਬੈਠੇ, ਤੇਰਾ ਨਾਮ ਧਿਆਉਂਦੇ। ਸੋਹਣੀ ਸੋਹਣੀ ਫੋਟੋ
ਇਹ ਲੰਗਰ ਆ ਜੀ ਭਗਤ ਅਰੁਣ ਰਾਏ ਜੀ ਦਾ। ਆਹ ਦੇਖੋ ਜੀ।
ਸਜਾਉਂਦੇ। ਸੋਹਣੀ ਸੋਹਣੀ ਫੋਟੋ ਲਾ ਕੇ ਝੰਡਾ ਖੂਬ ਸਜਾਉਂਦੇ। ਲੈ ਕੇ ਚੇਤ ਦੇ, ਲੈ ਕੇ ਚੇਤ ਦੇ, ਲੈ ਕੇ ਚੇਤ ਦੇ ਮਹੀਨੇ ਝੰਡੇ ਚੜ੍ਹੀ ਜਾਂਦੇ ਨੇ। ਤੇਰੇ ਨਾਮ ਦੇ ਵਪਾਰੀ।
ਬਾਬਾ ਜੀ ਦੇ ਦਰਬਾਰ ਤੇ ਕਾਫੀ ਰਸ਼ ਹੈ ਜੀ। ਤੁਸੀਂ ਦੇਖ ਰਹੇ ਹੋ ਸ਼ਾਹ ਤਲਾਈਆਂ ਵਿਖੇ ਬਾਬਾ ਜੀ ਦੇ ਸੰਗਤਾਂ ਦਾ ਕਿੰਨਾ ਰਸ਼ ਹੈ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ।
ਹੁਣ ਗੱਡੀਆਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।